ਜਿਹੜੀ ਤੇਰੀ ਵੇਲਣੇ ਚ ਬਾਂਹ ਆਈ ਆ ਨਾ, ਜੇ ਤੂੰ ਜਾਣਾ ਵਾ ਤੇ ਫਿਰ ਚੱਲ ਜਾ। ਤੇ ਨਾਲੇ ਇੱਕ ਮੇਰੀ ਹੋਰ ਗੱਲ ਸੁਣ ਲੈ, ਜਿਹੜੀ ਤੂੰ ਗੱਲ ਕਰਨੀ ਨਾ ਦਬਾਉਣ ਵਾਲੀ, ਉਹ ਕ- ਉਹ ਸਾਰੀਆਂ ਗੱਲਾਂ ਤੇਰੇ ਉੱਤੇ ਲੱਗਣ ਡਈਆਂ, ਮੇਰੇ ਤੇ ਨਹੀਂ ਲੱਗਦੀਆਂ। ਮੈਂ ਨਹੀਂ ਤੈਨੂੰ ਅੱਜ ਤੱਕ ਕਦੀ ਵੀ ਦਬਾਇਆ, ਮੈਂ ਤਾਂ ਤੈਨੂੰ ਆਪਣੀ ਭੈਣ ਸਮਝ ਕੇ ਰੱਖਿਆ ਹੋਇਆ ਵਾ ਇੱਥੇ ਵੀ।
ਤੇ ਮੈਂ ਵੀ ਤੈਨੂੰ ਆਪਣੀ ਭੈਣ ਹੀ ਸਮਝਦੀ ਆ, ਤੂੰ ਹਰ ਇੱਕ ਗੱਲ ਵਿੱਚ ਜਾ ਜਾ ਕੇ ਬੋਲਦੀ ਆ। ਮੈਂ ਕਦੀ ਬੋਲੀ ਤੁਹਾਡੇ ਦੋਵਾਂ ਜੀ ਦੀ ਗੱਲ ਵਿੱਚ? ਜੇ ਮੈਂ ਤੇਰੇ ਵਰਗੀ ਹੁੰਦੀ ਨਾ, ਹੁਣ ਇੱਥੇ ਆਣ ਕੇ ਬੋਲ ਸਕਦੀ ਹਾਂ, ਪਰ ਮੈਂ ਸੋਚਿਆ ਕਿ ਨਹੀਂ, ਦੋਵੇਂ ਜੀ ਗੱਲ ਕਰਨੀ, ਇਹਦੇ ਨਾਲ ਬਾਅਦ ਵਿੱਚ ਗੱਲ ਕਰਾਂਗੀ।
ਪਤਾ ਕੀ ਗੱਲ ਆ, ਤੇਰਾ ਕਸੂਰ ਨਹੀਂ ਹੈਗਾ ਸਾਰਾ ਕੁਝ, ਤੈਨੂੰ ਤੇ ਮੰਮੀ ਨੇ ਸਿਖਾਇਆ ਵਾ ਨਾ, ਤਾਂ ਹੀ ਤੂੰ ਬੋਲਣ ਡਈ ਇੰਨਾ, ਇੰਨੀ ਜ਼ਬਾਨ ਤੇਰੀ ਤਾਂ ਹੀ ਹੋਈ ਆ।
ਆਹੋ, ਮੇਰੀ ਜ਼ਬਾਨ ਬੜੀ ਲੰਮੀ ਹੈ ਤੇ ਤੇਰੀ ਤੇ ਹੈ ਹੀ ਨਹੀਂ ਹੈ, ਤੂੰ ਤੇ ਬੋਲਦੀ ਨਹੀਂ ਕੁਝ, ਤੇਰੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ ਨੇ।
ਮੈਂ ਨਾ ਉੱਥੇ ਹੀ ਸੁਣ ਲਿਆ ਸੀਗਾ ਮੰਮੀ ਦੇ ਨਾਲ- ਮੰਮੀ ਦੇ ਨਾਲ ਰਹਿ ਕੇ ਵੀ ਹਾਂ, ਮੈਂ ਤੇਰੀਆਂ ਜਿੰਨੀਆਂ ਮਰਜ਼ੀ ਸੁਣੀ ਜਾਂਦੀ ਸੀ ਉੱਥੇ। ਇੱਥੇ ਨਹੀਂ ਇਹ ਕੰਮ ਚੱਲਣਾ, ਮੈਂ ਪਹਿਲਾਂ ਦੱਸਦਾ ਤੈਨੂੰ। ਇੱਥੇ ਜਿੱਦਾਂ ਤੂੰ ਰਹਿਣੀ ਆ ਨਾ, ਵਧੀਆ ਤਰੀਕੇ ਨਾਲ ਰਹਿ ਤੇ ਮੈਂ ਵੀ ਤੇਰੇ ਨਾਲ ਵਧੀਆ ਰਹੂੰਗੀ। ਉੱਥੇ ਇਹ ਕੰਮ ਚੱਲ ਜਾਂਦੇ ਕਿ ਲੜਾਈਆਂ ਵਾਲੇ, ਇੱਥੇ ਨਹੀਂ ਇਹ ਚੱਲਣੇ।
ਤੇ ਜੇ ਵਧੀਆ ਜੇ ਵਧੀਆ ਤਰੀਕੇ ਨਾਲ ਰਹਿਣਾ ਵਾ ਨਾ, ਤੇ ਤੂੰ ਆਪਣੇ ਕੰਮਾਂ ਵੱਲ ਧਿਆਨ ਦਿਆ ਕਰ, ਮੇਰੇ ਕੰਮਾਂ ਵੱਲ ਧਿਆਨ ਨਾ ਦਿਆ ਕਰ। ਮੈਂ ਭਾਵੇਂ ਕੁਝ ਕਰਾਂ ਭਾਵੇਂ ਨਾ ਕਰਾਂ, ਇਹਦੇ ਵਿੱਚ ਤੈਨੂੰ ਕੀ ਲੱਗੇ?
ਤੂੰ ਮਹਾਰਾਣੀ ਨਹੀਂ ਆਈ ਹੈਗੀ ਵੀ ਤੈਨੂੰ ਰਾਜਗੱਦੀ ਤੇ ਬਿਠਾ ਕੇ ਰੱਖਣਾ ਮੈਂ। ਜੇ ਸਹੁਰੇ ਆਈ ਆ ਨਾ, ਕੰਮ ਤੇ ਕਰਨਾ ਹੀ ਪੈਣਾ, ਪਿਛਲੇ ਕੰਮ ਛੱਡ ਦੇ ਹੁਣ।
ਤੇ ਕਰਦੀ ਤੇ ਹੈਗੀ, ਹੋਰ ਇਹ ਤੋਂ ਵੱਧ ਕਿੱਦਾਂ ਕਰਿਆ ਕਰਾਂ?
ਕੀ ਕਰਨ ਡਈ ਆ? ਕੁਛ ਨਹੀਂ ਕਰਨ ਡਈ ਹੈਗੀ।
ਮੇਰੀ ਗੱਲ ਸੁਣੋ ਪੁੱਤ, ਚੁੱਪ ਕਰ ਜਾਓ। ਆ ਰੱਬ ਦਾ ਵਾਸਤਾ ਜੇ, ਆਹ ਵੇਖੋ ਜੋੜੇ ਤੁਹਾਡੇ ਗੜੀ ਹੱਥ, ਆਹ ਸਾਡਾ ਆਂਢ ਗੁਆਂਢ ਕੀ ਆਖੂਗਾ? ਮੈਂ ਤਾਂ ਕਹਿੰਦੀ ਸੀ ਵੀ ਤੁਹਾਡਾ ਪਿਆਰ ਬੜਾ ਵਾ, ਤੁਸੀਂ ਆ ਕੀ ਕਰਦੀਆਂ ਜੇ ਅੱਜ?
ਮੰਮੀ, ਕੋਈ ਪਿਆਰ ਨਹੀਂ ਆ।
ਮੰਮੀ, ਸਾਰਾ ਕਸੂਰ ਇਹਨਾਂ ਦਾ ਵਾ। ਇਹੋ ਮੇਰੇ ਬਰਖਲਾਫ ਭਾਜੀ ਨੂੰ ਭੜਕਾਉਂਦੇ ਨੇ ਵੀ ਨਾ ਇਦਾਂ ਦੀ ਉਦਾਂ ਦੀ। ਆਹ ਭਲਾ ਗੱਲਾਂ ਕਰਨ ਵਾਲੀਆਂ ਹੁੰਦੀਆਂ ਨੇ? ਉਦਾਂ ਹੀ ਆਪਣੇ ਆਪ ਨੂੰ ਮੇਰੀ ਭੈਣ ਆਂਦੇ ਆ ਤੇ ਸਿਆਣੇ ਬੜੀ ਸਮਝਦੇ ਆਪਣੇ ਆਪ ਨੂੰ।
ਪੁੱਤ, ਮੇਰੀ ਗੱਲ ਸੁਣੋ, ਮੈਨੂੰ ਤਾਂ ਸੱਚ ਨਹੀਂ ਆਉਣ ਡਿਆ ਅੱਖੀਂ ਵੇਖ ਕੇ ਵੀ ਵੀ ਤੁਸੀਂ ਦੋਵੇਂ ਭੈਣਾਂ ਲੜਦੀਆਂ ਜੇ। ਤੁਹਾਨੂੰ ਹੋਇਆ ਕੀ ਆ?
ਇਹਦੀ ਮੰਮੀ ਸੋਚ ਹੀ ਇਦਾਂ ਦੀ ਆ, ਪਤਾ ਨਹੀਂ ਕਿੱਦਾਂ ਦੀ ਸੋਚ ਲੈ ਕੇ ਬੈਠੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੀ।
ਨਹੀਂ ਪੁੱਤ, ਤੂੰ ਵੱਡੀ ਆ, ਐਦਾਂ ਨਹੀਂ ਗੱਲ ਕਰੀਦੀ। ਇਹ ਤੇਰੀ ਛੋਟੀ ਭੈਣ ਵਾ ਤੇ ਪੁੱਤ ਇਹ ਤੇਰੀ ਵੱਡੀ ਭੈਣ ਵਾ, ਠੀਕ ਆ ਨਾ?
ਤੇ ਮੰਮੀ, ਵੱਡੀ ਭੈਣ ਵੱਡਿਆਂ ਵਾਲੇ ਕੰਮ ਤੇ ਕਰੇ ਨਾ, ਕੰਮ ਤੇ ਨਿਆਣਿਆਂ ਵਾਲੇ ਕਰਦੀ ਆ ਤੇ ਕਹਿੰਦੀ ਮੈਨੂੰ ਆ ਕਿ ਇਹਨੂੰ ਕੋਈ ਅਕਲ ਨਹੀਂ ਹੈਗੀ। ਅਕਲ ਤੇ ਇਹਨੂੰ ਨਹੀਂ ਮਾਸਾ ਜਿੰਨੀ ਹੈਗੀ।
ਆ ਦੇਖ, ਤੇਰੇ ਮੂਹਰੇ ਹੱਥ ਜੋੜੇ, ਹੁਣ ਤਾਂ ਚੁੱਪ ਕਰ ਜਾ, ਕਮ ਸੇ ਕਮ ਮੰਮੀ ਦਾ ਲਿਹਾਜ਼ ਕਰ ਲੈ, ਮੇਰਾ ਤਾਂ ਨਹੀਂ ਕਰਨਾ ਤੂੰ।
ਹਾਂ, ਤੇ ਮੰਮੀ ਦੇ ਕੰਨ ਭਰਨੇ ਆ ਹੁਣ ਤੂੰ ਮੇਰੇ ਬਰਖਲਾਫ। ਦੱਸ ਦੇ ਮੰਮੀ ਨੂੰ ਸਾਰਾ ਕੁਝ, ਮੈਂ ਚੱਲ ਜਾਂਦੀ ਆ।
ਪੁੱਤ, ਬੱਸ ਕਰੋ। ਦੱਸ ਪੁੱਤ, ਤੂੰ ਤੇ ਸਿਆਣੀ ਆ ਨਾ ਪੁੱਤ, ਕੀ ਹੋ ਗਿਆ ਵਾ? ਮੈਂ ਤਾਂ ਖੁਸ਼ ਹੀ ਬੜੀ ਸੀ।
ਮੰਮੀ, ਮੈਂ ਤੁਹਾਨੂੰ ਕੀ ਦੱਸਾਂ ਇਹਦੀ, ਇਹ ਇਦਾਂ ਹੀ ਕਰਦੀ ਆ।
ਚੱਲ ਇੱਧਰ ਆ, ਮੇਰੀ ਗੱਲ ਸੁਣ, ਇੱਥੇ ਬਹਿ ਮੇਰੀ ਧੀ। ਹੁਣ ਦੱਸ ਮੈਨੂੰ ਚੰਗੀ ਤਰ੍ਹਾਂ ਵੀ ਕੀ ਗੱਲ ਹੋਈ ਆ।
ਮੰਮੀ, ਤੁਸੀਂ ਰਹਿਣ ਦਿਓ, ਕੁਛ ਨਹੀਂ ਹੋਇਆ।
ਜੇ ਤੂੰ ਮੈਨੂੰ ਆਪਣੀ ਮਾਂ ਸਮਝਣੀ ਆ ਨਾ, ਮੈਨੂੰ ਸਾਰਾ ਕੁਝ ਦੱਸ ਮੇਰੀ ਧੀ ਵੀ ਗੱਲ ਹੈ ਕੀ ਹੈ ਵਿੱਚੋਂ।
ਮੰਮੀ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਤਾਂ ਉਦਣ ਹੀ ਹੱਕ 'ਚ ਨਹੀਂ ਸੀ ਕਿ ਜਿੱਦਣ ਤੁਸੀਂ ਮੈਨੂੰ ਕਹਿੰਦੇ ਸੀ ਵੀ ਇਹਦਾ ਰਿਸ਼ਤਾ ਪਿੰਦਰ ਭਾਜੀ ਨੂੰ ਹੋ ਜੇ। ਮੈਂ ਨਹੀਂ ਚਾਹੁੰਦੀ ਕਿ ਇਹਦਾ ਰਿਸ਼ਤਾ ਹੋਵੇ ਇੱਥੇ।
ਹਾਏ ਹਾਏ, ਤੂੰ ਕਿਉਂ ਨਹੀਂ ਚਾਹੁੰਦੀ? ਕੀ ਗੱਲ ਆ? ਮੈਨੂੰ ਸਾਫ਼-ਸਾਫ਼ ਦੱਸ ਗੱਲ।
ਮੰਮੀ, ਮੈਂ ਤੁਹਾਨੂੰ ਕੀ ਦੱਸਾਂ, ਨਾ ਬਵਾਣਾ ਇਹ ਉੱਥੇ ਵੀ ਇਦਾਂ ਹੀ ਕਰਦੀ ਸੀਗੀ। ਤੁਹਾਨੂੰ ਨਹੀਂ ਪਤਾ, ਮੇਰੀ ਮੰਮੀ ਨਾ ਮਤਰੇਈ ਮੰਮੀ ਆ, ਉਹ ਨਾ ਇਦਾਂ ਹੀ ਕਰਦੀ ਸੀਗੀ, ਉੱਥੇ ਵੀ ਇਹਦੇ ਕੰਨ ਭਰ ਦਿੰਦੀ ਸੀਗੀ। ਹੁਣ ਵੀ ਜਿੱਦਣ ਉਹ ਆਏ ਨਾ, ਉਦਣ ਇਹਦੇ ਕੰਨ ਭਰ ਕੇ ਗਏ, ਇਹਨੂੰ ਇੰਨੀਆਂ ਗੱਲਾਂ ਕਰਕੇ ਗਏ, ਤਾਂ ਹੀ ਇਦਾਂ ਕਰਨ ਲੱਗ ਗਈ, ਨਹੀਂ ਤਾਂ ਸਹੀ ਸੀਗੀ ਇੱਥੇ।
ਪੁੱਤ, ਤੇਰੇ ਕਹਿਣ ਦਾ ਕੀ ਮਤਲਬ ਆ ਵੀ ਤੇਰੀ ਮੰਮੀ ਅਸਲੀ ਨਹੀਂ ਆ?
ਨਹੀਂ ਮੰਮੀ, ਮੰਮੀ ਮੇਰੀ ਦੂਜੀ ਆ, ਉਹ ਨਾ ਥੋੜਾ ਜਿਹਾ ਮੇਰੇ ਨਾਲ ਹੋਰ ਹਿਸਾਬ ਕਿਤਾਬ ਆ ਉਹਨਾਂ ਦਾ।
ਹਾਂ।
ਉਹ ਉੱਥੇ ਵੀ ਇਹੀ ਕੰਮ ਕਰਦੇ ਹੁੰਦੇ ਸੀਗੇ, ਹਮੇਸ਼ਾ ਮੈਨੂੰ ਨੀਚਾ ਦਿਖਾਉਣਾ ਉਹਨਾਂ ਨੇ।
ਅੱਛਾ। ਹਮ।
ਇੱਥੇ ਵੀ ਹੁਣ ਉਹ ਇਹੀ ਚਾਹੁੰਦੇ ਆ ਕਿ ਨਵ ਦੇ ਥੱਲੇ ਲੱਗ ਕੇ ਰਵੇ।
ਪੁੱਤ, ਮੈਂ ਤੇਰੇ ਨਾਲ ਗਲਤ ਨਹੀਂ ਕੀਤੀ, ਪਰ ਜਦੋਂ ਤੇਰੀ ਮੰਮੀ ਆਉਂਦੇ ਸੀ ਨਾ ਇੱਥੇ, ਮੈਨੂੰ ਮਹਿਸੂਸ ਹੁੰਦੀਆਂ ਸੀ ਇਹ ਚੀਜ਼ਾਂ ਵੀ ਤੇਰੇ ਨਾਲੋਂ ਘੱਟ ਖਿੱਚ ਕਰਦੇ ਆ ਤੇ ਨਵ ਨਾਲ ਜ਼ਿਆਦਾ ਕਰਦੇ ਆ। ਪਰ ਮੈਂ ਸੋਚਿਆ ਕਿ ਸ਼ਾਇਦ ਮੇਰਾ ਵਹਿਮ ਹੋਇਆ ਹੈ, ਪਰ ਅੱਜ ਜਿਹੜੀ ਤੂੰ ਮੈਨੂੰ ਗੱਲ ਦੱਸੀ ਆ ਨਾ, ਆ ਮੈਨੂੰ ਹੁਣ ਹੀ ਪਤਾ ਲੱਗੀ ਤੇਰੇ ਮੂੰਹੋਂ। ਨਾ ਤੇ ਮੈਨੂੰ ਤਾਈ ਜੀ ਨੇ ਦੱਸਿਆ ਤੇ ਨਾ ਮੈਨੂੰ ਹੋਰ ਕਿਤੋਂ ਪਤਾ ਲੱਗਾ। ਤੇ ਪੁੱਤ ਵੇਖ, ਮੇਰੀ ਗੱਲ ਸੁਣ, ਚੱਲ ਜਿੱਦਾਂ ਵੀ ਆ, ਜੋ ਵੀ ਆ, ਹੁਣ ਹੈ ਤੇ ਉਹ ਤੇਰੀ ਭੈਣ ਹੀ ਆ ਨਾ, ਹੈ ਉਹ ਵੀ ਚੰਗੀ ਆ, ਮੇਰੇ ਗੜੀ ਤੇ ਉਹ ਵੀ ਨੀ ਗੀ ਬੋਲੀ। ਮੈਨੂੰ ਤਾਂ ਤੁਸੀਂ ਦੋਵੇਂ ਇੱਕੋ ਜਿਹੀਆਂ ਜੇ, ਪਰ ਆੜਾ ਰਿਸ਼ਤਾ ਹੋਇਆ ਵਾ ਨਾ ਪੁੱਤ, ਇਹ ਹੋਇਆ ਵਾ ਤੇਰੇ ਕਰਕੇ, ਕਿਉਂਕਿ ਤੂੰ ਆ ਬਹੁਤ ਚੰਗੀ ਤੇ ਮੈਂ ਤੇ ਇਹੋ ਸੋਚਿਆ ਵੀ ਤੇਰੀ ਭੈਣ ਵਾ ਤੇ ਉਹ ਵੀ ਤੇਰੇ ਵਾਂਗੂ ਹੀ ਹੋਣੀ ਇੰਨੀ ਚੰਗੀ। ਮੈਂ ਤਾਂ ਤਾਂ ਰਿਸ਼ਤਾ ਪੁੱਤ ਕਿਹਾ ਸੀ।
ਮੰਮੀ, ਮੈਂ ਤਾਂ ਕਦੀ ਨਵ ਦੇ ਨਾਲ ਕੋਈ ਫਰਕ ਨਹੀਂ ਕੀਤਾ, ਮੈਂ ਤਾਂ ਉਹਨੂੰ ਆਪਣੀ ਭੈਣ ਸਮਝਦੀ ਆ। ਪਰ ਜਿਹੜੀਆਂ ਮੰਮੀ ਉਹਨੇ ਦਿਮਾਗ 'ਚ ਗੱਲਾਂ ਭਰ ਦਿੰਦੇ ਆ ਨਾ, ਉਹੀ ਕੰਮ ਕਰਦੀ ਆ।
ਹੂੰ
ਆਪ ਨਹੀਂ ਮਾੜੀ ਹੈਗੀ, ਮੰਮੀ ਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਆ, ਫਿਰ ਇਦਾਂ ਕਰਦੀ ਆ। ਉਦੋਂ ਮੰਮੀ ਆਏ ਸੀ ਨਾ, ਇਹਨੂੰ ਇੰਨੀਆਂ ਗੱਲਾਂ ਸੁਣਾ ਕੇ ਗਏ ਆ, ਇੰਨੀਆਂ ਗੱਲਾਂ ਉਹਨੂੰ ਸਿਖਾ ਕੇ ਗਏ ਵੀ ਕੋਈ ਕਹਿਣ ਦੀ ਗੱਲ ਨਹੀਂ, ਕੰਮ ਨਾ ਕਰ, ਇਹ ਨਾ ਕਰ, ਉਹ ਨਾ ਕਰ।
ਹੂੰ
ਉਸੇ ਗੱਲਾਂ ਦੇ ਵਿੱਚ ਆ ਕੇ ਹੁਣ ਇਹ ਇਦਾਂ ਕਰਨ ਡਈ ਆ।
ਤੇ ਪੁੱਤ, ਤੇਰੇ ਡੈਡੀ ਕੁਛ ਨਹੀਂ ਆਂਦੇ?
ਮੰਮੀ, ਡੈਡੀ ਨੇ ਕੀ ਕਹਿਣਾ ਵਾ, ਡੈਡੀ ਹੁਣ ਜਿੰਨਾ ਕੁ ਕਹਿੰਦੇ ਆ ਕਹੀ ਜਾਂਦੇ ਆ।
ਪੁੱਤ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਬੇਸ਼ੱਕ ਉਹ ਤੇਰੀ ਆਪਣੀ ਮਾਂ ਨੀਗੀ, ਪਰ ਫਿਰ ਵੀ ਜਿੱਦਾਂ ਵੀ ਆ, ਹੈ ਤੇ ਹੁਣ ਮਾਂ ਹੀ ਆ ਨਾ। ਇੱਕ ਮਾਂ ਪੁੱਤ ਦੋਵਾਂ ਬੱਚਿਆਂ 'ਚ ਵਿਤਕਰਾ ਕਿੱਦਾਂ ਕਰ ਸਕਦੀ, ਮੈਨੂੰ ਤੇ ਇਹ ਸਮਝ ਨਹੀਂ ਆਉਣ ਡਈ।
ਮੰਮੀ, ਉਹ ਤਾਂ ਸ਼ੁਰੂ ਤੋਂ ਹੀ ਇਹ ਕੰਮ ਕਰਦੇ ਆਏ ਆ। ਜਦੋਂ ਨਵ ਨਿੱਕੀ ਹੁੰਦੀ ਨਾ, ਉਦੋਂ ਤੋਂ ਹੀ ਉਹਦੇ ਦਿਮਾਗ 'ਚ ਇਹ ਗੱਲ ਭਰੀ ਹੋਈ ਆ ਕਿ ਇਹ ਤੇਰੀ ਭੈਣ ਨਹੀਂ ਹੈਗੀ। ਫਿਰ ਉਹਨੇ ਤਾਂ ਹੁਣ ਉਦਾਂ ਹੀ ਚੱਲਣਾ ਨਾ ਜਿੱਦਾਂ ਉਹਦੀ ਮਾਂ ਨੇ ਉਹਨੂੰ ਸਿਖਾਉਣਾ ਵਾ। ਪਰ ਆਪ ਨਹੀਂ ਮਾੜੀ ਹੈਗੀ, ਜਦੋਂ ਹਟ ਜਾਂਦੇ ਆ ਉਦੋਂ ਉਹ ਵੀ ਹਟ ਜਾਂਦੀ, ਉਹ ਬੜੀ ਵਧੀਆ ਹੋ ਜਾਂਦੀ ਆ। ਪਰ ਜਦੋਂ ਫਿਰ ਕੰਨ ਭਰ ਦਿੰਦੇ ਉਹਦੇ, ਉਹ ਫਿਰ ਉਸੇ ਗੱਲਾਂ ਤੇ ਆ ਜਾਂਦੀ ਹੈ ਨਵ।
ਪੁੱਤ, ਮੈਨੂੰ ਸਮਝ ਨਹੀਂ ਆਉਣ ਡਈ, ਮੈਨੂੰ ਕੋਈ ਚੰਗਾ ਜਿਹਾ ਨਹੀਂ ਲੱਗਣ ਡਿਆ ਏ। ਪਤਾ ਕੀ ਇਹ, ਸਿਆਣੇ ਬਿਆਣੇ ਆ, ਉਹਨਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਆ ਵੀ ਦੋਵੇਂ ਭੈਣਾਂ ਇੱਕੋ ਘਰ ਆ, ਸਗੋਂ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਪਿਆਰ ਨਾਲ ਰਿਹਾ ਕਰੋ। ਇਹ ਕਿੱਦਾਂ ਦੀ ਗੱਲ ਹੋਈ ਵੀ ਉਹਦੇ ਨਾਲ ਵਿਤਕਰਾ ਕਰ, ਉਹ ਤੇਰੀ ਭੈਣ ਨਹੀਂ ਆ? ਮੈਨੂੰ ਨਹੀਂ ਇਹ ਸਭ ਕੁਝ ਚੰਗਾ ਲੱਗਣ ਡਿਆ।
ਨਵ ਵੀ ਨਿੱਕੀ ਨਿੱਕੀ ਗੱਲ ਮੰਮੀ ਨੂੰ ਦੱਸਦੀ ਆ। ਮੈਂ ਉਦੋਂ ਵੀ ਇਹਨੂੰ ਸਮਝਾਇਆ ਸੀ, ਮੈਂ ਕਿਹਾ ਆਪਣੇ ਸਹੁਰੇ ਸਹੁਰਿਆਂ ਵਾਲੀ ਗੱਲ ਉੱਥੇ ਨਹੀਂ ਤੂੰ ਦੱਸਣੀ ਹੈਗੀ ਕੋਈ ਵੀ, ਤੇ ਤੂੰ ਜਿਹੜੀ ਵੀ ਗੱਲ ਆ ਤੂੰ ਮੈਨੂੰ ਮੇਰੇ ਨਾਲ ਕਰ ਲੈ ਜਾਂ ਮੰਮੀ ਨਾਲ ਕਰ ਲੈ, ਪਰ ਇਹ ਵੀ ਉੱਥੇ ਦੱਸਦੀ ਆ ਸਾਰਾ ਕੁਝ ਉਹਨਾਂ ਨੂੰ।
ਹੂੰ ਹੂੰ ਪਤਾ ਪੁੱਤ ਕੀ ਗੱਲ ਵਾ, ਹੁਣ ਜੋ ਉਹਦੇ ਦਿਮਾਗ ਵਿੱਚ ਘੋਟ ਕੇ ਪਾਤਾ ਵਾ ਨਾ, ਉਹ ਤੇ ਉਹੀ ਅਸਰ ਹੋਇਆ ਵਾ। ਉਹ ਅਸਰ ਏਡੀ ਛੇਤੀ ਨਹੀਂ ਗਾ ਲੱਥਣਾ ਉਹਦੇ ਦਿਮਾਗ ਚੋਂ, ਉਹ ਹੌਲੀ ਹੌਲੀ ਜਾਊਗਾ। ਹੁਣ ਕੋਈ ਗੱਲ ਨਹੀਂ, ਉਹਨੂੰ ਮੈਂ ਵੀ ਸਮਝਾਉਂਗੀ। ਚੰਗਾ, ਤੂੰ ਨਾ ਫਿਕਰ ਕਰਿਆ ਕਰ। ਤੂੰ ਪੁੱਤ ਹੁਣ ਮੈਨੂੰ ਆਪਣੀ ਮਾਂ ਸਮਝ, ਠੀਕ ਆ ਨਾ?
ਮੰਮੀ, ਮੈਨੂੰ ਪਤਾ ਤੁਸੀਂ ਮੈਨੂੰ ਪਿਆਰ ਕਰਦੇ ਆ, ਤੁਸੀਂ ਨਵ ਨੂੰ ਵੀ ਓਨਾ ਹੀ ਪਿਆਰ ਕਰਦੇ, ਤੁਸੀਂ ਤਾਂ ਕਦੀ ਵਿਤਕਰਾ ਕੀਤਾ ਹੀ ਨਹੀਂ। ਪਰ ਇੱਕ ਗੱਲ ਤੁਹਾਨੂੰ ਹੋਰ ਦੱਸਾਂ, ਮੰਮੀ ਨਹੀਂ ਚਾਹੁੰਦੇ, ਜਦੋਂ ਤੁਸੀਂ ਮੇਰਾ ਰਿਸ਼ਤਾ ਮੰਗਿਆ ਸੀ ਨਾ, ਮੰਮੀ ਨਹੀਂ ਚਾਹੁੰਦੇ ਕਿ ਮੇਰਾ ਰਿਸ਼ਤਾ ਐਡੇ ਵਧੀਆ ਘਰ ਦੇ ਵਿੱਚ ਹੋਏ। ਉਹਨਾਂ ਨੇ ਤਾਂ ਕਲੇਸ਼ ਹੀ ਪਾਤਾ ਸੀਗਾ ਉਦੋਂ ਵੀ।
ਅੱਛਾ ਅੱਛਾ ਪੁੱਤ, ਤਾਈਓ ਨਾ ਤਾਈ ਜੀ ਮੈਨੂੰ ਕਹਿੰਦੇ ਸੀ ਵੀ ਮੰਨਦੇ ਨੀ ਗੇ ਅਜੇ, ਤੇ ਮੈਨੂੰ ਵਿਚਲੀ ਗੱਲ ਦਾ ਥੋੜੀ ਪਤਾ ਸੀਗਾ ਵੀ ਤੇਰੀ ਮੰਮੀ ਨੇ ਕਲੇਸ਼ ਪਾਇਆ ਵਾ। ਚੱਲ ਕੋਈ ਨਹੀਂ ਪੁੱਤ, ਸੰਜੋਗ ਜਿਹੜੇ ਜੋਰਾਵਰ ਹੁੰਦੇ ਆ ਹੈ, ਉਹ ਤੇ ਹੋਣਾ ਹੀ ਹੁੰਦਾ ਜਿੱਥੇ ਕਿਤੇ ਸੰਜੋਗ ਲਿਖੇ ਆ ਮਾਲਕ ਨੇ, ਕੋਈ ਰੋਕ ਥੋੜੀ ਸਕਦਾ ਵਾ।
ਮੈਂ ਨਹੀਂ ਚਾਹੁੰਦੀ ਕਿ ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਲੱਗੇ, ਪਰ ਨਵ ਨੇ ਹੁਣ ਹੱਦ ਹੀ ਕਰ ਦਿੱਤੀ। ਉਹ ਤਾਂ ਇੰਨੀ ਉੱਚੀ ਉੱਚੀ ਲੜਦੀ ਹੈ, ਸਾਰੇ ਸਾਰਿਆਂ ਨੂੰ ਪਤਾ ਲੱਗਦਾ ਵੀ ਇੱਥੇ ਲੜਾਈ ਹੋਣ ਡਈ ਆ।
ਪੁੱਤ, ਮੈਂ ਵੀ ਨਹੀਂ ਚਾਹੁੰਦੀ ਵੀ ਤੁਸੀਂ ਦੋਵੇਂ ਭੈਣਾਂ ਆਪਸ ਵਿੱਚ ਕਿਤੇ ਲੜੋ। ਮੈਨੂੰ ਤਾਂ ਹੁਣ ਸ਼ਰਮ ਆਉਂਦੀ ਆ ਵੀ ਕਿਤੇ ਗਵਾਂਢੀਆਂ ਦੇ ਕੰਨਾਂ ਵਿੱਚ ਆਵਾਜ਼ ਪੈ ਗਈ ਤੇ ਲੋਕਾਂ ਤੇ ਵੀ ਵੀ ਗੱਲਾਂ ਕਰਨੀਆਂ ਵਾ ਵੀ ਇਹ ਤਾਂ ਬੜੀਆਂ ਤਾਰੀਫਾਂ ਕਰਦੀ ਆ, ਵੀ ਇੱਕੋ ਘਰੋਂ ਲਿਆਂਦੀਆਂ ਮੈਂ ਦੋਵੇਂ ਸਕੀਆਂ ਭੈਣਾਂ ਵਾ, ਹੈ ਤੇ ਹੁਣ ਵੇਖੋ ਇਹਦਾ ਹਾਲ। ਪੁੱਤ, ਸਾਡੇ ਘਰ ਦੀ ਤੇ ਕੋਈ ਸਹੁੰ ਨਹੀਂ ਖਾਂਦਾ ਇੰਨਾ ਜ਼ਿਆਦਾ, ਸੋ ਲੋਕੀ ਮੰਨਦੇ ਸੀ ਵੀ ਇਹਨਾਂ ਦੇ ਘਰ ਕਦੇ ਉੱਚੀ ਆਵਾਜ਼ ਨਹੀਂ ਸੁਣੀ। ਤੇ ਹੁਣ ਪੁੱਤ ਜੇ ਇਦਾਂ ਰੋਜ਼ ਹੋਣ ਡਿਆ ਪਿਆ ਨਾ, ਫਿਰ ਬੜੀ ਸ਼ਰਮ ਵਾਲੀ ਗੱਲ ਵਾ। ਤੂੰ ਤੇ ਮੇਰੀ ਧੀ ਸਿਆਣੀ ਆ ਨਾ, ਠੀਕ ਆ ਨਾ?
ਹਾਂਜੀ।
ਮੈਂ ਪਰਮ ਨੂੰ ਵੀ ਇਹੋ ਗੱਲ ਸਮਝਾਈ ਸਵੇਰੇ ਵੀ ਪੁੱਤ ਤੂੰ ਵੱਡਾ ਵਾ, ਜੇ ਕੋਈ ਗੱਲ ਹੋ ਵੀ ਜਾਵੇ ਨਾ, ਪਰਦਾ ਪਾ ਲਈਦਾ ਹੁੰਦਾ ਵਾ। ਤੇ ਪੁੱਤ ਤੂੰ ਸਮਝਦਾਰ ਆ ਨਾ, ਜੇ ਨਾ ਕੋਈ ਮਾੜੀ ਮੋਟੀ ਗੱਲ ਕਰਦੀ ਆ ਨਾ, ਤੇ ਤੂੰ ਹੋ ਪਰੇ ਕਰ ਦਿਆ ਕਰ ਤੇ ਚੁੱਪ ਕਰਕੇ ਉੱਥੋਂ ਉੱਠ ਜਾਇਆ ਕਰ, ਇਹਦੇ ਲਾਗੇ ਨਾ ਬਹੁਤਾ ਵਿਆਹ ਕਰ ਫਿਰ।
ਮੰਮੀ, ਤੁਸੀਂ ਮੈਨੂੰ ਮਾਫ ਕਰ ਦਿਓ, ਤੁਹਾਨੂੰ ਇੰਨਾ ਦੁੱਖ ਹੋਇਆ ਸਾਡੀ ਲੜਾਈ ਦੇਖ ਕੇ। ਮੈਂ ਅੱਗੇ ਤੋਂ ਕਦੀ ਨਹੀਂ ਉਹਦੇ ਨਾਲ ਲੜਦੀ, ਜੇ ਕੋਈ ਗੱਲ ਹੋਊਗੀ ਵੀ ਨਾ ਤੇ ਮੈਂ ਪਰੇ ਕਰ ਦੂੰਗੀ ਉਹਨੂੰ।
ਚੱਲ ਤੂੰ ਤੇ ਮੇਰੀ ਧੀ ਆ, ਤੂੰ ਇਹ ਨਾ ਸੋਚੀ ਕਿ ਤੈਨੂੰ ਮਾਂ ਦਾ ਪਿਆਰ ਨਹੀਂ ਮਿਲਿਆ। ਮੈਂ ਵਾਂ ਨਾ ਤੇਰੀ ਮਾਂ, ਤੈਨੂੰ ਜਿਹੜੀ ਚੀਜ਼ ਚਾਹੀਦੀ ਹੈ ਨਾ ਮੈਨੂੰ ਦੱਸਿਆ ਕਰ ਮੇਰੀ ਧੀ।
ਹਾਂਜੀ।
ਚਲਾਕ ਬਣਦੀ ਆਪਣੇ ਆਪ ਨੂੰ, ਸਮਝਦੀ ਪਤਾ ਨਹੀਂ ਕੀ ਆ। ਮੰਮੀ ਨੇ ਫੋਨ ਕਰਕੇ ਦੱਸਦੀ ਆ ਨਾ, ਵੇਖੀ ਦੇ ਕੰਨ ਤੇ ਖਿੱਚਦੇ ਕਿੱਦਾਂ। ਠੀਕ ਆ ਮੰਮੀ, ਚੰਗਾ ਭਲਾ ਮੇਰਾ ਹਾਲ, ਮੇਰੇ ਹਾਲ ਨੂੰ ਕੀ ਹੋਣਾ ਵਾ? ਜਿੱਥੇ ਮੈਨੂੰ ਸੁੱਟ ਕੇ ਗਏ ਉੱਥੇ ਇਦਾਂ ਦਾ ਹੀ ਰਹਿਣਾ ਵਾ। ਔਰ ਮੈਂ ਤੁਹਾਨੂੰ ਉਦੋਂ ਆਖਿਆ ਤੇ ਸਹੀ ਸੀ, ਮੈਂ ਇੱਥੇ ਨਹੀਂ ਵਿਆਹ ਕਰਾਉਣਾ। ਤੁਸੀਂ ਕਹਿੰਦੇ ਸੀ ਨਹੀਂ ਨਹੀਂ, ਜਾ ਕੇ ਉੱਥੇ ਰਾਜ ਕਰੇਂਗੀ, ਆਪਣੀ ਭੈਣ ਦੇ ਉੱਤੇ ਦਬਦਬਾ ਬਣਾ ਕੇ ਰੱਖੀ। ਮੈਂ ਸਵਾਹ ਦਬਾਅ ਪਾਉਣਾ ਉਹਦੇ ਉੱਤੇ? ਇੱਥੇ ਤੇ ਮੈਨੂੰ ਕੋਈ ਕੂਨ ਨਹੀਂ ਦਿੰਦਾ ਹੈਗਾ, ਨਾ ਮੈਨੂੰ ਉਹ ਕੂਨ ਦਿੰਦੀ ਆ। ਸਾਰਾ ਟੱਬਰ ਉਹਦੇ ਨਾਲ ਰਲਿਆ ਵਾ, ਮੇਰੀ ਤਾਂ ਕੋਈ ਇੱਥੇ ਗੱਲ ਸੁਣਦਾ ਨਹੀਂ ਆ। ਮੰਮੀ ਆ ਤੇ ਉਹ ਵੀ ਉਹਦਾ ਸਾਥ ਦਿੰਦੇ ਨੇ, ਉਹਨੂੰ ਪੁੱਤ ਪੁੱਤ ਕਰਦੇ ਰਹਿੰਦੇ ਨੇ। ਮੈਨੂੰ ਤੇ ਕਦੇ ਉਹਨਾਂ ਨੇ ਚੱਜ ਤਰ੍ਹਾਂ ਪੁੱਛਿਆ ਨਹੀਂ ਹੈਗਾ। ਜਿੱਦਾਂ ਉਹ ਆਂਦੀ ਆ ਨਾ, ਉਦਾਂ ਹੀ ਮੰਮੀ ਇਹ ਘਰ ਵਿੱਚ ਹੁੰਦਾ ਵਾ। ਸਾਰਾ ਸਿਆਪਾ ਨਾ ਤੁਹਾਡਾ ਹੀ ਹੋਇਆ ਵਾ, ਤੁਹਾਡੇ ਕਰਕੇ ਮੈਂ ਇੱਥੇ ਫਸ ਗਈ ਆ। ਤੇ ਫਿਰ ਹੁਣ ਤੁਸੀਂ ਮੈਨੂੰ ਦੱਸੋ ਮੈਂ ਕੀ ਕਰਾਂ? ਮੈਂ ਕਿਹੜੇ ਖੂਹ ਵਿੱਚ ਛਾਲ ਮਾਰਾਂ? ਇਹ ਤੇ ਮੇਰੇ ਮਗਰੋਂ ਲੱਥਦੀ ਨਹੀਂ ਆ। ਉੱਥੇ ਵੀ ਮੰਮੀ ਇਹਦਾ ਇਹੋ ਹਾਲ ਹੀ, ਇੱਥੇ ਵੀ ਮੈਨੂੰ ਹਰ ਕੰਮ ਵਿੱਚ ਨੋਕਾ ਟੋਕੀ ਕਰਦੀ ਰਹਿੰਦੀ। ਆਹ ਭਲਾ ਇਹਦਾ ਕੀ ਮਤਲਬ ਹੋਇਆ ਗੱਲ ਕਰਨ ਦਾ ਮੈਨੂੰ? ਜੇ ਮੈਂ ਪਿੰਦਰ ਨੂੰ ਕਹਿੰਦੀ ਹਾਂ ਕਿ ਅਸੀਂ ਪਿੰਡ ਜਾਣਾ ਵਾ ਤੇ ਚਲੋ ਆਪਾਂ ਚੱਲੀਏ, ਉੱਥੇ ਜਾ ਕੇ ਵੀ ਇਹਨੇ ਵਿੱਚ ਟੰਗ ਅੜਾਤੀ, ਨਹੀਂ ਨਹੀਂ ਭਾਜੀ, ਆਪਾਂ ਇਕੱਠੇ ਚੱਲਾਂਗੇ। ਆਹ ਮੰਮੀ, ਮੈਨੂੰ ਇਹਦੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ ਹੈਗੀਆਂ ਵੀ। ਆਣ ਕੇ ਤੈਨੂੰ ਸਮਝਾਓ ਤੁਸੀਂ। ਚਲੋ ਠੀਕ ਹੈ ਮੰਮੀ, ਹੁਣ ਤੁਸੀਂ ਵੀ ਮੈਨੂੰ ਕਹੀ ਜਾਂਦੇ ਹੋ ਆਹ ਕਰ ਤੇ ਆਹ ਕਰ। ਚੰਗਾ ਭਲਾ ਮੇਰਾ ਇੱਥੇ ਵਧੀਆ ਟਾਈਮ ਪਾਸ ਹੋ ਜਾਏ, ਤੁਸੀਂ ਮੈਨੂੰ ਕਹਿੰਦੇ ਹੋ ਕਿ ਐਦਾਂ ਕਰੀ, ਉਦਾਂ ਕਰੀ, ਉਹਦੇ ਨਾਲ ਇਹਨੂੰ ਦਬਾ ਕੇ ਰੱਖੀ। ਸਵਾਹ ਮੈਂ ਦਬਾ ਕੇ ਰੱਖਣਾ ਵਾ? ਚਲੋ ਚੰਗਾ ਠੀਕ ਹੈ ਫਿਰ, ਤੁਸੀਂ ਸਾਰੇ ਸਿਆਪੇ ਦੀ ਜੜ ਜੇ, ਮੇਰੇ ਭਾ ਦਾ ਸਿਆਪਾ ਪਾ ਕੇ ਤੇ ਰੱਖਤਾ ਵਾ।
ਨਵ ਪੁੱਤ, ਕੀ ਕਰਨ ਡਈ ਆ?
ਹਾਂਜੀ ਮੰਮੀ। ਕੁਛ ਨਹੀਂ ਮੰਮੀ, ਮੈਂ ਕੀ ਕਰਨਾ ਵਾ? ਬਹਿ ਜਾਓ।
ਵੇਖ ਪੁੱਤ, ਮੇਰੀ ਗੱਲ ਸੁਣ, ਉਹ ਤੇਰੀ ਵੱਡੀ ਭੈਣ ਵਾ, ਜੇ ਕੋਈ ਗੱਲਬਾਤ ਹੋ ਵੀ ਜਾਂਦੀ ਆ ਨਾ ਤੇ ਪੁੱਤ ਟੱਕ ਲਈਦੀ ਹੁੰਦੀ ਆ, ਉੱਚੀ ਥੋੜਾ ਬੋਲੀਦਾ ਹੁੰਦਾ ਏਦਾਂ।
ਮੰਮੀ ਵੱਡੀ ਭੈਣ ਆ ਤੇ ਭਾਜੀ ਨਾਲ ਕਿੱਦਾਂ ਮੇਰੇ ਬਰਖਲਾਫ ਗੱਲਾਂ ਕਰਨ ਦੇ ਸੀ, ਭਲਾ ਇਹ ਗੱਲ ਚੰਗੀ ਆ? ਮੈਂ ਕਦੇ ਪਿੰਦਰ ਨੂੰ ਦੱਸਿਆ ਕਿ ਇਹ ਮੇਰੇ ਨਾਲ ਇਦਾਂ ਕਰਦੀ ਜਾਂ ਮੈਂ ਤੁਹਾਡੇ ਨਾਲ ਕਦੇ ਗੱਲ ਕੀਤੀ ਆ? ਕਦੇ ਨਹੀਂ ਨਾ ਕੀਤੀ ਹੈਗੀ। ਤੇ ਫਿਰ ਇਹ ਵੱਡੀ ਭੈਣ ਆ ਤੇ ਵੱਡੀ ਬਣ ਕੇ ਰਹੇ ਨਾ, ਫਿਰ ਨਿਆਣਿਆਂ ਵਾਲੇ ਕੰਮ ਕਿਉਂ ਕਰਦੀ ਏ? ਫਿਰ ਮੈਨੂੰ ਤੇ ਗੁੱਸਾ ਆਉਣਾ ਹੀ ਆ।
ਪੁੱਤ ਮੈਂ ਸਮਝਨੀ ਆ ਗੁੱਸਾ ਤੈਨੂੰ ਆਉਂਦਾ ਵਾ, ਪਰ ਜੇ ਬਾਹਰ ਲੋਕੀ ਸੁਣਨਗੇ ਤੇ ਕੀ ਕਹਿਣਗੇ? ਹੈਂ, ਲੋਕਾਂ ਤੇ ਇਹੋ ਗੱਲ ਕਹਿਣੀ ਆ ਵੀ ਦੋਵੇਂ ਸਕੀਆਂ ਭੈਣਾਂ ਵਾ ਤੇ ਲੜਦੀਆਂ ਵੇਖ ਕਿੱਦਾਂ ਇੱਕ ਦੂਜੀ ਦੇ ਨਾਲ।
ਮੰਮੀ ਲੜਾਈ ਵਾਲੀਆਂ ਗੱਲਾਂ ਇਹ ਕਰਦੇ ਆ, ਤੁਸੀਂ ਉਹਨਾਂ ਨੂੰ ਜਾ ਕੇ ਸਮਝਾਓ, ਤੁਸੀਂ ਮੈਨੂੰ ਜੋ ਸਮਝਾਉਂਦੇ ਹੋ। ਉਹਨਾਂ ਨੂੰ ਵੀ ਸਮਝਾਉਣਾ ਕਿ ਜੇ ਮੈਂ ਛੋਟੀ ਭੈਣ ਆ ਤੇ ਮੇਰੇ ਨਾਲ ਉਦਾਂ ਦਾ ਵਰਤਣ, ਕਿਉਂ ਮੇਰੀ ਹਰ ਗੱਲ ਵਿੱਚ ਟੰਗ ਅੜਾਉਂਦੇ ਨੇ। ਜੇ ਮੈਂ ਪਿੰਦਰ ਨੂੰ ਕਿਹਾ ਸੀ ਨਾ ਕਿ ਆਪਾਂ ਪਿੰਡ ਜਾਣਾ ਵਾ, ਤੇ ਇਹਨਾਂ ਨੇ ਉੱਥੇ ਜਾ ਕੇ ਵੀ ਕਹਿਤਾ ਵਾ। ਮੰਮੀ ਮੈਂ ਕਿਹਾ ਚੱਲ ਕੋਈ ਨਹੀਂ, ਤੁਸੀਂ ਬਾਅਦ ਵਿੱਚ ਹੋ ਆਇਓ, ਅਸੀਂ ਪਹਿਲਾਂ ਹੋ ਆਉਂਦੇ, ਇਹਦੇ ਵਿੱਚ ਕਿਹੜੀ ਕੋਈ ਗਲਤ ਗੱਲ ਆ।
ਚੱਲ ਪੁੱਤ, ਜੇ ਤੂੰ ਪਿੰਡ ਜਾਣਾ ਤੇ ਮੈਨੂੰ ਦੱਸਦੀ ਤੇ ਚੱਲ ਜਾਂਦੇ ਤੁਸੀਂ ਪਿੰਡ, ਇਹਦੇ ਵਿੱਚ ਲੜਨ ਵਾਲੀ ਕਿਹੜੀ ਗੱਲ ਆ?
ਉਹ ਤੇ ਮੰਮੀ ਤੁਹਾਡੇ ਨਾਲ ਗੱਲ ਕਰਨੀ ਹੀ ਅਸੀਂ, ਇਹਨਾਂ ਨੇ ਕਰਨ ਦਾ ਮੌਕਾ ਹੀ ਨਹੀਂ ਦਿੱਤਾ।
ਹੂੰ ਚੱਲ ਕੋਈ ਨਹੀਂ ਪੁੱਤ, ਮੈਂ ਤੇ ਇਹੋ ਕਹੂੰਗੀ ਵੀ ਪਿਆਰ ਨਾਲ ਰਿਹਾ ਕਰੋ, ਠੀਕ ਆ ਨਾ? ਪਿਆਰ ਨਾਲ ਰਹੀਏ ਨਾ ਤੇ ਵਧੀਆ ਟਾਈਮ ਨਿਕਲਦਾ ਵਾ, ਤੇ ਜੇ ਲੜ ਝਗੜ ਕੇ ਟਾਈਮ ਕੱਢਿਆ ਤੇ ਕੀ ਕੱਢਿਆ? ਲੋਕੀ ਤੇ ਅੱਗੇ ਕੰਧਾਂ ਬਰੂਹਾਂ ਨਾਲ ਲੱਗੇ ਰਹਿੰਦੇ ਆ ਵੀ ਕੋਈ ਨਾ ਕੋਈ ਗੱਲ ਇਹਨਾਂ ਦੇ ਘਰ ਦੀ ਲੱਭੇ ਤੇ ਹਿੰਡਾਈਏ।
ਚਲੋ ਮੰਮੀ ਠੀਕ ਹੈ, ਕੋਈ ਗੱਲ ਨਹੀਂ, ਮੈਂ ਨਹੀਂ ਲੜਦੀ ਹੈਗੀ, ਤੇ ਉਹਨਾਂ ਨੂੰ ਵੀ ਸਮਝਾ ਦਿਓ ਇੱਕ ਵਾਰੀ।
ਨਹੀਂ, ਉਹਨੂੰ ਮੈਂ ਸਮਝਾਤਾ ਵਾ, ਉਹ ਕਹਿੰਦੀ ਮੈਂ ਕੋਈ ਗੱਲ ਨਹੀਂ ਕਰਦੀ ਅੱਜ ਤੋਂ ਬਾਅਦ, ਤੇ ਤੂੰ ਵੀ ਮੇਰੀ ਧੀ ਅੱਜ ਤੋਂ ਬਾਅਦ ਕੋਈ ਗੱਲ ਨਾ ਕਰੀ, ਚੰਗਾ?
ਚਲੋ ਠੀਕ ਆ।
ਚੱਲ ਠੀਕ ਆ ਪੁੱਤ, ਵੇਖ ਲਾ ਮੈਂ ਕੰਮ ਕਰ ਕੋਈ। ਹੈਂ,
ਹਾਂਜੀ ਕੋਈ ਨਹੀਂ। ਕਿੱਡਾ ਉਹਦਾ ਪੱਖ ਪੂਰੇ ਦੇ ਨੇ, ਉਹਨੂੰ ਮੈਂ ਸਮਝਾਤਾ ਵਾ।
ਲੈ ਦੱਸ, ਤੁਸੀਂ ਕੋਠੇ ਤੇ ਚੜੇ ਸੀਗੇ?
ਉਹ ਉਹ ਸਮਾਨ ਜਿਹਾ ਥੋੜਾ ਜਿਹਾ ਪਰੇ ਕਰਨ ਵਾਲਾ ਸੀ।
ਮੈਂ ਤਾਂ ਸਾਰਾ ਘਰ ਫੋਲ ਮਾਰਿਆ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਏ ਆ।
ਉਹਨੇ ਵੀ ਕੋਠੇ ਤੇ ਮੈਂ।
ਇੱਧਰ ਆਓ, ਤੁਹਾਡੇ ਨਾਲ ਗੱਲ ਕਰਨੀ ਕੋਈ, ਆਓ ਤਾਂ ਸਹੀ।
ਕੀ ਗੱਲ ਹੋਈ ਹੁਣ? ਹਾਂ ਦੱਸ।
ਦੱਸਣਾ ਦੁਸਣਾ ਕੀ ਆ, ਸਾਡੇ ਘਰ ਦਾ ਤੇ ਕੰਮ ਹੀ ਬੜਾ ਖਰਾਬ ਹੋਣ ਡਿਆ ਅੰਦਰੋਂ ਅੰਦਰ ਤੇ।
ਹੂੰ। ਕਿਹੜੀ ਗੱਲ ਤੋਂ ਖਰਾਬ ਹੋਣ ਡਿਆ?
ਕੀ ਮੈਂ ਦੱਸਾਂ, ਦੋਵੇਂ ਭੈਣਾਂ ਆ ਲੜੀਆਂ ਵਾ ਅੱਜ, ਆ ਲੜੀਆਂ ਵਾ ਵੀ ਤੁਹਾਨੂੰ ਮੈਂ ਕੀ ਦੱਸਾਂ।
ਹਾਂ।
ਅੱਗੇ ਵੀ ਇੱਕ ਦਿਨ ਬੜਾ ਰੌਲਾ ਪਾਉਣ ਡਿਆ ਸੀ ਰਸੋਈ ਵਿੱਚ, ਤੇ ਉਦੋਂ ਤੇ ਆਂਦੀਆਂ ਵੀ ਨਹੀਂ ਮੰਮੀ ਅਸੀਂ ਤੇ ਉਦਾਂ ਹੀ ਉੱਚੀ ਉੱਚੀ ਗੱਲਾਂ ਕਰਨ ਡੀਆਂ ਸੀ। ਚੱਲ ਮੈਂ ਵੀ ਸਮਝਿਆ ਵੀ ਚੱਲ ਉਦਾਂ ਹੀ ਡਈਆਂ ਵਾ, ਪਰ ਅੱਜ ਤੇ ਮੈਂ ਉੱਤੇ ਜਾ ਕੇ ਸਾਰੀਆਂ ਗੱਲਾਂ ਸੁਣਨੀਆਂ ਵਾ ਨਾ।
ਗੱਲ ਤੇ ਹਾਂ। ਹੂੰ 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 ਹੂੰ।
ਇੱਕ ਦੂਜੀ ਨੂੰ ਇਹ ਆ ਮਿਹਣੇ ਮਾਰਨ ਡੀਆਂ ਵੀ ਗੱਲ ਹੀ ਨਹੀਂ ਕਰਨ ਵਾਲੀ।
ਨਹੀਂ, ਗੱਲ ਚੱਲੀ ਕਿੱਥੋਂ ਹੈ?
ਕੀ ਪਤਾ ਮੈਨੂੰ, ਆ ਨਾ ਆਂਦੀ ਸੀ ਮੈਂ ਪਿੰਡ ਜਾਣਾ ਸੀਗਾ ਤੇ ਜੱਸ ਵਿੱਚ ਆ ਕੇ ਬੋਲ ਪਈ ਆ ਵੀ ਮੈਂ ਵੀ ਜਾਊਂਗੀ ਨਾਲ ਤੁਹਾਡੇ, ਤੂੰ ਪੇਪਰ ਦੇ ਲਾ ਫੇਰ ਜਾਵਾਂਗੇ।
ਅੱਛਾ। ਹੈਂ। ਹੂੰ, ਅੱਛਾ। ਹਾਂ।
ਤੇ ਉਹ ਇੰਨੇ ਚਾਹੁੰਦੀ ਵੀ ਤੂੰ ਕੌਣ ਹੁੰਦੀ ਮੈਨੂੰ ਇਹ ਗੱਲ ਕਹਿਣ ਵਾਲੀ।
ਹੂੰ।
ਉਹਨਾਂ ਤੇ ਆਹ ਕਪੱਤ ਕੀਤਾ ਵਾ ਅੱਜ ਵੀ ਪੁੱਛੋ ਹੀ ਕੁਛ ਨਾ।
ਗਲਤੀ ਹੈਗੀ ਜੱਸ ਦੀ ਵੀ ਹੈਗੀ ਇਹਨੂੰ ਕੀ ਲੋੜ ਸੀ?
ਪਰ ਕਿਤੇ ਨਾ ਕਿਤੇ ਨਾ ਨਵ ਗਲਤ ਜੇ, ਜੱਸ ਜਿਹੜੀ ਆ ਨਾ ਬਹੁਤ ਚੰਗੀ ਆ। ਨਾਲੇ ਇੱਕ ਰਾਜ ਦੀ ਗੱਲ ਦੱਸਾਂ ਹੋਰ।
ਉਹ ਕਿਹੜੀ ਹੈ?
ਉਹ ਕਿਹੜੀ ਆ, ਜੱਸ ਦੀ ਮਾਂ ਤਾਂ ਮਤਰਈ ਆ।
ਅੱਛਾ।
ਆਹੋ, ਉਹ ਜੱਸ ਦੀ ਮਾਂ ਸਕੀ ਥੋੜੀ ਆ।
ਹੂੰ।
ਤੇ ਵੇਖ ਲੋ ਕਿੱਡੀ ਵੱਡੀ ਗੱਲ ਆ ਤੇ ਸਾਡੇ ਕੋਲ ਲੁਕਾ ਕੇ ਰੱਖੀ। ਤਾਈ ਜੀ ਨੇ ਵੀ ਨੀ ਸਾਨੂੰ ਦੱਸਿਆ, ਉਹ ਤਾਂ ਜ਼ਰੂਰੀ ਦੱਸਣਾ ਬਣਦਾ ਸੀ ਨਾ ਉਹਨਾਂ ਦਾ। ਹੈਂ।
ਕਮ ਸੇ ਕਮ ਸਾਨੂੰ ਤੇ ਪਤਾ ਹੁੰਦਾ ਵੀ ਜੱਸ ਦੀ ਮਾਂ ਹੈ ਨੀਗੀ।
ਹੂੰ ਹੂੰ।
ਹੈਂ, ਉਹ ਤੇ ਜੱਸ ਵਿਚਾਰੀ ਨੂੰ ਹੁਣ ਮੈਂ ਪੁੱਛਿਆ ਤੇ ਉਹਨੇ ਰੋ ਕੇ ਮੈਨੂੰ ਸਾਰੀਆਂ ਗੱਲਾਂ ਦੱਸੀਆਂ ਵੀ ਮੰਮੀ ਤੁਹਾਨੂੰ ਮੈਂ ਕੀ ਦੱਸਾਂ, ਮੇਰਾ ਤਾਂ ਉੱਥੇ ਮਾਵਾਂ ਧੀਆਂ ਬੜਾ ਮਾੜਾ ਹਾਲ ਕਰਦੀਆਂ ਰਹੀਆਂ ਵਾ।
ਅੱਛਾ।
ਹੈਂ, ਤੇ ਮੈਂ ਤੇ ਫਿਰ ਵੀ ਯਕੀਨ ਨਹੀਂ ਕੀਤਾ ਇਹਦੀ ਗੱਲ ਦਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮਾਵਾਂ ਨਹੀਂ ਏਦਾਂ ਕਰ ਸਕਦੀਆਂ, ਭਾਵੇਂ ਮਤਰਈ ਆ ਤੇ ਭਾਵੇਂ ਜਿੱਦਾਂ ਮਰਜ਼ੀ ਆ।
ਹੂੰ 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 ਹੂੰ
ਹੈਂ, ਮੈਂ ਤਾਂ ਸਮਝਾਇਆ ਜੱਸ ਨੂੰ, ਜੱਸ ਸਮਝ ਵੀ ਗਈ।
ਹੂੰ
ਤੇ ਫਿਰ ਜਦੋਂ ਮੈਂ ਜੱਸ ਨੂੰ ਸਮਝਾ ਕੇ ਆਈ ਨਾ ਵੀ ਚੱਲ ਮੈਂ ਨਵ ਨੂੰ ਸਮਝਾਉਂਦੀ ਆ, ਤੇ ਨਵ ਜਾਂਦਿਆਂ ਨੂੰ ਆਪਣੀ ਮਾਂ ਨਾਲ ਚੰਗੀ ਡੀ ਫੋਨ ਤੇ ਗੱਲਾਂ ਕਰਨ, ਤੁਸੀਂ ਮੇਰਾ ਸਿਆਪਾ ਕਰਤਾ, ਤੁਸੀਂ ਮੇਰਾ ਫਾਹ ਵੜਤਾ, ਮੈਂ ਕਿਹੜੇ ਖੂਹ ਛਾਲ ਮਾਰ ਕੇ ਮਰ ਜਾ, ਹੈਂ, ਤੁਸੀਂ ਤੇ ਮੈਨੂੰ ਐਉਂ ਕਰਤਾ ਵਾ ਜਿਉਂ ਕਰਤਾ, ਉੱਥੇ ਤੁਸੀਂ ਮੇਰਾ ਸਾਥ ਦਿੰਦੇ ਸੀ।
ਹੂੰ ਹੂੰ।
ਤੇ ਹੁਣ ਮੈਨੂੰ ਪੱਕਾ ਯਕੀਨ ਹੋ ਗਿਆ ਵੀ ਜੱਸ ਵਿਚਾਰੀ ਬੜੀ ਤੰਗ ਸੀਗੀ।
ਹੈਂ।
ਸਾਰਾ ਕਸੂਰ ਨਵ ਦਾ ਤੇ ਉਹਦੀ ਮਾਂ ਦਾ ਜੇ। ਹੈਂ, ਅਸੀਂ ਤੇ ਫਸ ਗਏ ਆ ਫਾਹ ਨੂੰ। ਜੇ ਸਾਨੂੰ ਪਹਿਲਾਂ ਇਹ ਗੱਲ ਦਾ ਪਤਾ ਹੁੰਦਾ, ਅਸੀਂ ਕਾਹਨੂੰ ਵਿਆਹ ਕਰਨਾ ਸੀ ਨਵ ਦਾ ਇੱਥੇ।
ਉਹ ਤੇ ਗੱਲ ਵਾ ਨਾ।
ਹੈਂ, ਮੈਂ ਤੇ ਇਹ ਗੱਲ 'ਚ ਸੀਗੀ ਵੀ ਚੱਲ ਦੋਵੇਂ ਸਕੀਆਂ ਭੈਣਾਂ ਵਾ, ਤੇ ਇਹ ਤੇ ਬਣ ਗਈ ਸ਼ਰੀਕੇਬਾਜੀ।
ਹੂੰ ਹੂੰ।
ਤੇ ਹੁਣ ਮੈਂ ਇੰਨਾ ਪਛਤਾਉਣ ਡਈ ਆ ਨਾ ਵੇਲੇ ਨੂੰ ਵੀ ਵੇਲਾ ਹੱਥ ਨਹੀਂ ਆਉਂਦਿਆ ਹੁਣ ਮੇਰੇ।
ਹੁਣ ਗੱਲ ਇਹ ਆ ਵੀ ਬਚਾਅ ਹੋ ਜਾਊਗਾ ਅੱਡ ਹੋਣ ਤੋਂ।
ਅੱਡ ਤੇ ਨਹੀਂ ਮੈਂ ਹੋਣ ਦਿੰਦੀ ਇਹਨਾਂ ਨੂੰ ਜਿੰਨਾ ਚਿਰ ਮੈਂ ਜੀਨੀ ਆ।
ਹੂੰ।
ਮੈਂ ਤੇ ਇਹਨਾਂ ਨੂੰ ਸਮਝਾਉਂਗੀ, ਜੱਸ ਨੂੰ ਸਮਝਾਉਂਗੀ ਤੇ ਪਰਮ ਨੂੰ ਸਮਝਾਉਂਗੀ, ਦੋਵੇਂ ਸਿਆਣੇ ਆ, ਨਾਲੇ ਹੈ ਵੱਡੇ ਆ, ਸਮਝਦਾਰ ਆ ਦੋਵੇਂ।
ਹੂੰ ਹੂੰ।
ਤੇ ਮੈਂ ਤੇ ਆਪਣਾ ਘਰ ਜਿੰਨਾ ਚਿਰ ਜੀਨੀ ਆ ਨਾ, ਮੈਂ ਤੇ ਬੰਨ ਕੇ ਰੱਖਣਾ ਵਾ, ਮੈਂ ਨੀ ਟੁੱਟਣ ਦਿੰਦੀ ਆਪਣਾ ਘਰ।
ਚਲੋ ਵੇਖ ਲਈ। ਹੂੰ ਹੂੰ।
ਠੀਕ ਵਾ ਨਾ?
ਉਹ ਦੱਸਾਂ ਗੱਲ ਕੀ ਆ, ਹੁਣ ਤੂੰ ਨਾ ਬਹੁਤਾ ਬੋਲੀ, ਠੀਕ ਆ ਨਾ? ਬਾਕੀ ਮੁੰਡੇ ਦੀ ਸਲਾਹ ਲੈ ਲਈ, ਜੋ ਕਹਿਣਗੇ ਨਾ, ਜਿੱਦਾਂ ਕਹਿਣਗੇ ਉਹ ਤੇ ਉਤਰਾ ਹੀ ਕਰ ਲਈ।
ਸਲਾਹ ਸਲੂਹ ਤਾਂ ਤੁਹਾਡੇ ਨਾਲ ਹੀ ਕਰਨੀ ਆ ਨਾ ਸਾਰੀ। ਆਹ ਐਡੇ ਐਡੀਆਂ ਵੱਡੀਆਂ ਗੱਲਾਂ ਦਾ ਪਤਾ ਲੱਗਾ ਵਾ ਮੈਨੂੰ ਤਾਂ, ਸੱਚੀ ਗੱਲ ਗੱਲ ਹਜਮ ਹੀ ਨਹੀਂ ਹੋਣ ਡਈ ਕੋਈ ਵੀ ਵੀ ਬਣ ਕੀ ਗਿਆ ਸਾਡੇ ਘਰ। ਸੋਚਿਆ ਕੁਛ ਹੀ ਤੇ ਬਣ ਕੁਛ ਗਿਆ ਜੇ।
ਉਹ ਚੱਲ ਕੁਛ ਨਹੀਂ ਹੁੰਦਾ, ਹੁੰਦਾ ਰਹਿੰਦਾ ਇਹੋ ਜਿਹੇ ਘਰਾਂ 'ਚ ਗੱਲਬਾਤ ਮਾੜੀ ਮੋਟੀ, ਠੀਕ ਆ?
ਚਲੋ ਕੋਈ ਨੀ,
ਆਹੋ, ਐਵੇਂ ਟੈਨਸ਼ਨ ਲੈ ਲੈ।
ਤੁਸੀਂ ਤੇ ਕਹਿਤਾ ਵਾ ਐਵੇਂ ਨਾ ਟੈਨਸ਼ਨ ਲੈ, ਪਰ ਤੁਹਾਨੂੰ ਕੀ ਪਤਾ ਵਾ ਮੇਰੇ ਦਿਲ ਤੇ ਕੀ ਬੀਤਣ ਡਈ ਆ।